NH 7 Malout ਰਹਿ ਗਿਆ ਇੱਥੋਂ 3 ਕਿਲੋਮੀਟਰ। ਤੇ ਆ ਭਾਈ ਆਪਣਾ ਫੌਜੀ, ਲਾਡੀ ਫੌਜੀ, ਇਹਨੇ ਭਾਈ ਆ ਗੱਡੀ ਲਿਆਂਦੀ ਆ। ਆਪਣਾ ਰਿਸ਼ਤੇਦਾਰ ਆ, ਬੇਅੰਤ ਦਾ ਭਰਾ ਤੇ ਮੇਰਾ ਸਾਲਾ। ਤੇ ਸਭ ਤੋਂ ਪਹਿਲਾਂ ਤਾਂ ਵਧਾਈਆਂ ਦਿੰਦੇ ਆ ਬਾਈ ਨੂੰ, ਪਹਿਲਾਂ ਦੇ ਦਿੱਤੀਆਂ ਇਹ ਵਲੌਗ ਦੇ ਵਿੱਚ। ਮਾੜੀ ਆਵਾਜ਼ ਘੱਟ ਕਰਦੇ, ਆ ਜਾ ਅੰਦਰ ਬੈਠੇ ਆ, ਆਵਾਜ਼ ਘੱਟ। ਤੇ ਵੀਡੀਓ ਨੂੰ ਦੇਖਣਾ ਸਾਰੀ ਮਾਈਆਂ, ਭੈਣਾਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ NH 7 ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਕਹਿੰਦੇ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਤੇ ਸਾਫ ਸੁਥਰੀ ਗੱਲਬਾਤ ਆਪਣੇ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਆ ਗਾਲ ਗੱਪੇ ਤੋਂ ਰਹਿਤ। ਤੇ ਆਵਾਜ਼ ਘਟਾ ਲਾ ਮਿੱਤਰਾ, ਕਾਪੀਰਾਈਟ ਨਾ ਦਵਾ ਦੀਂ। ਬੰਦ ਕਰ ਲਾ ਆਵਾਜ਼ ਜੀ। ਬਾਬਾ ਜੀ। ਤੇ ਵਧਾਈਆਂ ਲਾਡੀ ਨੂੰ ਭਾਈ, ਕੱਲ ਅਸੀਂ ਦੇ ਦਿੱਤੀਆਂ ਸੀ, ਕੱਲ ਆ ਗਏ ਸੀਗੇ ਇਹਨਾਂ ਦੇ ਪਿੰਡ। ਤੇ ਹੁਣ ਕਿੱਥੇ ਚੱਲੇ ਆ? ਹੁਣ ਚੱਲੇ ਆ ਮਲੋਟ, ਗੱਡੀ ਦਾ ਥੋੜਾ ਬਹੁਤਾ ਕੰਮ ਕਰਾਉਣਾ। ਇੱਕ ਦੋ ਦਿਨ ਹੀ ਹੋਇਆ ਹਜੇ ਲਿਆਂਦੀ ਨੂੰ। ਜਿੱਦਣ ਮੈਂ ਸਾਈਕਲ ਲੈਣ ਗਿਆ ਸੀ, ਉਦਣ ਬਾਈ ਗੱਡੀ ਲੈਣ ਗਿਆ ਸੀ। ਤੇ ਨਾਲੇ ਪਾਰਟੀ ਸ਼ਾਰਟੀ ਕਰ ਲਾਂਗੇ, ਉਹ ਚਲੋ ਸ਼ਾਮ ਨੂੰ ਆਥਣੇ ਜਾਂ ਕੱਲ ਨੂੰ ਕਰਾਂਗੇ। ਤੇ ਹੁਣ ਜਿਹੜਾ ਹੈਗਾ ਕਿਰਾਂ ਦੇ ਇਹਦਾ ਮਾੜਾ ਮੋਟਾ ਠੂਹ ਠੱਪ ਜੀ ਕਰਾ ਕੇ ਲਿਆਉਣੀ ਆ। ਠੂਹ ਠੱਪ ਕਿਹੜੀ ਆ? ਲਾਈਟਾਂ ਦੀ ਆ ਥੋੜੀ ਜੀ। ਆ ਲੰਮੀ ਲਾਈਟ ਜਗਦੀ ਆ, ਛੋਟੀ ਨਹੀਂ ਜਗਦੀ। ਮਾੜਾ ਮੋਟਾ ਬਾਰੀਆਂ ਦੀ ਰਬੜ ਵਗੈਰਾ ਹੈਗੀ ਜਿਹੜਾ, ਉਹ ਕਰਾ ਕੇ ਲਿਆਉਣਾ ਗਾ। ਉਹ ਆਪਣਾ ਮਿੱਤਰ ਹੈਗਾ ਇੱਥੇ ਮਲੋਟ, ਉਹਦੇ ਕੋਲੇ ਚੱਲਦੇ ਆਂਗੇ। ਆ ਚੱਕ ਬਾਈ ਲਾਈ ਜਾਂਦੇ ਆ ਕਾਰਡ। ਪਰ ਆਹ ਬੰਦੇ ਨੂੰ ਅਸੀਂ ਕਿਹਾ ਭਾਈ ਵੀ ਆਹ ਗੱਡੀ ਵੇਚਣੀ ਐ ਤੇ ਇਹਨੇ ਇਹਦਾ ਰੇਟ ਲਾਇਆ। ਮੈਂ ਤੈਨੂੰ ਹੁਣ ਇੱਕ ਗੱਲ ਹੋਰ ਦੱਸਾਂ, ਵੇਚਣੀ ਨਹੀਂ, ਅਸੀਂ ਹੁਣੇ ਲੈ ਕੇ ਆਂਦੀ ਐ।
ਅੱਛਾ।
ਠੀਕ ਐ। ਤੇ ਇਹ ਪੈ ਗਈ 1.55 ਦੀ। ਠੀਕ ਐ ਕਿ ਮਹਿੰਗੀ ਐ? ਤੇ ਇਹਦਾ ਹੈਂ?
ਡੀਲਰ ਤੋਂ ਲਈ ਆ?
ਡੀਲਰ ਤੋਂ ਨਹੀਂ, ਘਰੇ ਹੀ ਲਈ ਯਾਰ। ਕੀ ਸੀਗਾ ਬੰਦਾ, ਇਹ ਵੀ ਮੁੰਡਾ ਫੌਜੀ ਐ। ਫੌਜੀ ਤੋਂ ਲਈ ਸੀ, ਫੌਜੀ ਕੋਲ ਹੀ ਆ ਗਈ। ਇਹ ਬਾਈ ਨਾਲ ਮੁਲਾਕਾਤ ਕਰਵਾ ਦਈਏ। ਚਾਹ ਦਾ ਕੱਪ ਫੜੀਂ ਕਰਾਂ ਮੇਰਾ। ਸਤਿ ਸ੍ਰੀ ਅਕਾਲ ਬਾਈ ਜੀ। ਇਹ ਮੁੰਡੇ ਨੂੰ ਕਹਿੰਦੇ ਜੀਤੂ ਕਹਿੰਦੇ ਆ, ਪਿੰਡ ਫਖਰਸਰ ਤੋਂ ਸੁਣੀਦਾ ਹੈ। ਤੇ ਮੁੰਡੇ ਨੇ ਭਾਈ ਦੋ ਦੁਕਾਨਾਂ ਇਕੱਠੀਆਂ ਹੀ ਕਰ ਲਈਆਂ ਕਹਿੰਦੇ। ਇੱਕ ਪਾਸੇ ਤਾਂ ਕਾਰ ਮਕੈਨਿਕ ਵਾਲਾ ਤੇ ਇੱਕ ਪਾਸੇ ਭਾਈ ਬ੍ਰਦਰ ਕਾਰ ਵਾਸ਼ ਵਾਲਾ। ਤੇ ਧੋਈ ਆ, ਹਾਲਾਂਕਿ ਟਰੈਕਟਰ ਵੀ ਜਾਂਦੇ ਆ। ਤੇ ਇਹਦਾ ਥੋੜਾ ਬਹੁਤਾ ਕਰਾਉਣੀ ਆ ਆਪਾਂ ਠੂਹ ਠੱਪ। ਠੀਕ ਹੈ, ਠੂਹ ਠੱਪ 'ਚ ਇਹ ਕਰਾਉਣਾਗਾ। ਇੱਕ ਤਾਂ ਇਹਦੀਆਂ ਜਿਹੜੀਆਂ ਲਾਈਟਾਂ ਆਈਆਂ, ਇਹ ਮਾੜੀਆਂ ਜਿਹੀਆਂ ਸਾਫ਼ ਕਰਵਾ ਦੇ। ਠੀਕ ਹੈ। ਤੇ ਸਮਾਂ 12 ਵੱਜ ਕੇ 30 ਕੁ ਮਿੰਟਾਂ ਦਾ, ਤੇ ਆਪਾਂ ਭਾਈ ਆਹ ਗੱਡੀ ਦਾ ਜਿਹੜਾ ਹੈਗਾ ਡੈਂਟਰ ਕੋਲੇ ਲੈ ਕੇ ਆਏ ਸੀਗੇ। ਡੈਂਟਰ ਤੋਂ ਇਹਦਾ ਕੰਮ ਧੰਦਾ ਹੈ ਥੋੜਾ ਜਿਹੜਾ ਕਰਾਉਣ ਵਾਲਾ ਸੀਗਾ, ਉਹ ਕਰਵਾਈ ਜਾਂਦੇ ਆ। ਬਾਕੀ ਡੈਂਟਰ ਨਾਲ ਤੁਹਾਡੀ ਗੱਲਬਾਤ ਬਾਅਦ ਚ ਕਰਾਵਾਂਗੇ, ਕੇਰਾਂ ਸਾਨੂੰ ਕੰਮ ਦੇਖ ਲੈਂਦੇ, ਡੈਂਟਰ ਦਾ ਪਸੰਦ ਆਇਆ, ਉਸ ਤੋਂ ਬਾਅਦ ਇਹਨਾਂ ਨਾਲ ਗੱਲਬਾਤ ਕਰਾਵਾਂਗੇ ਮੁੰਡਿਆਂ ਨਾਲ। ਕਿਉਂ ਬਾਈ, ਆਈ ਆ ਗੱਲ ਕਰਨੀ? ਪਹਿਲਾਂ ਕੰਮ ਦੇਖ ਕੇ। ਇਹ ਬਾਰੀਆਂ ਖੜਕਦੀਆਂ ਸੀਗੀਆਂ, ਇਹ ਤੇ ਫੋਮ ਵਗੈਰਾ ਲਾ ਕੇ ਉਹ ਸੈਟਿੰਗ ਵੈਟਿੰਗ ਕਰਾਉਣੀ ਆ। ਕੁਛ ਆ ਲੌਕ ਇਹਦਾ ਖਰਾਬ ਸੀਗਾ, ਆਹ ਕਰਾਉਣਾ ਗਾ। ਡੈਂਟਰ ਕਿਹੜਾ ਗਾ? ਡੈਂਟਰ ਹੈਗਾ ਸ਼੍ਰੀ ਬਾਲਾ ਜੀ। ਡੈਂਟਿੰਗ ਪੇਂਟਿੰਗ ਦਾ ਕੰਮ ਆ ਬਾਈ ਵਰਗਿਆਂ ਦਾ ਮਲੋਟ।
ਉਹ ਇਹਨਾਂ ਦਾ ਕੰਟੈਕਟ ਨੰਬਰ ਸਾਂਝਾ ਕਰਾਂਗੇ ਤੁਹਾਡੇ ਨਾਲ। ਇਹਨਾਂ ਦੇ ਕੰਮ ਹੋਣ ਦੇ ਸਾਡਾ ਫੁੱਲ ਮੁਕੰਮਲ। ਬਾਕੀ ਰਬਿੰਗ, ਕੋਟਿੰਗ, ਕਟਿੰਗ ਬਾਈ ਵਰਗਿਆਂ ਦੇ ਸਾਰਾ ਕਿੱਤਾ ਹੀ ਕਰਦੇ ਆ। ਫੋਰਚੂਨਰ ਆਈ ਆ, ਇਹਦੀ ਇੱਕ ਸਾਈਡ ਸਾਰੀ ਕਰਕੇ ਦੇਣੀ ਆ, ਸਾਰੀ ਕਰਕੇ ਦੇਣੀ ਆ ਉਹਦਾ ਟੋਟਲ। ਆਹ ਸਾਰੀ ਗੱਡੀ ਜਿਹੜੀ ਹੈਗੀ ਹੈਗੀ, ਮੈਨੂੰ ਲੱਗਦਾ 15 ਮਾਡਲ ਸਵਿਫਟ ਹੋਣੀ ਆ ਇਹ। ਇਹ ਹੈਗੀ ਆ BE E 15 model, 14 model ਹੈ, 14 15 ਮਾਡਲ ਹੈ ਇਹ। ਇਹ ਸਾਰੀ ਬਾਈ ਵਰਗਿਆਂ ਨੇ ਪੇਂਟ ਕੀਤੀ ਆ। ਪੇਂਟ ਕਰਕੇ ਹੁਣ ਕੀ ਕਰ ਰਹੇ ਨੇ, ਇਹਦੀ ਰਬਿੰਗ ਰੂਬਿੰਗ ਕਰੀ ਜਾਂਦਾ ਬਾਈ, ਚਲਾਈ ਜਾਂਦਾ ਉਹਦਾ ਯੰਤਰ। ਆ ਭਾਈ ਖਾਸਾ ਲੱਗ ਗਿਆ ਤੇ ਬ੍ਰਦਰਸ ਕਾਰ ਵਾਸ਼ ਵਾਲਿਆਂ ਦੇ ਆਪਾਂ ਇਹ ਲਿਆ ਕੇ ਲਾਤੀ ਆਪਣੀ ਸਾਲੇ ਦੀ ਰਾਣੀ ਸੁੰਦਰਾ। ਇਹਨੂੰ ਅੰਦਰੋਂ ਵੈਕਿਊਮ ਵਗੈਰਾ ਤੇ ਬਾਹਰੋਂ ਵਾਸ਼ ਵਗੈਰਾ ਕਰਾਉਣੀ ਆ। ਲਾਈਟਾਂ ਲੂਟਾਂ ਸਾਫ਼ ਕਰਾਈਆਂ ਸੀ। ਰਬਿੰਗ ਵਾਲੀ ਜਿਹੜੀ ਹੈਗੀ ਆ ਪਾਲਸ਼ ਦੀ ਉੱਤੇ ਛਿੱਟੇ ਜਿਹੇ ਵੱਜ ਗਏ ਤੇ ਆਪਾਂ ਉਹਨੇ ਜੀਤੂ ਵਾਲੀ ਰਾਣੀ ਸੁੰਦਰਾ ਕੱਢ ਲਈ। ਇਹ ਤੇ ਉਹਨੇ ਪੇਟ ਪੂਜਾ ਕਰਿਆ ਕਿ ਮਾੜੀ ਮੋਟੀ ਸਮਾਨ ਸਲਾ ਲੈ ਗਏ। ਕਿਵੇਂ ਜੀ? ਮਰਜ਼ੀ ਆ ਮਾਰਨੀ ਇੰਜਣ ਦੇ ਲੋੜ ਹੀ ਨਹੀਂ, ਦੇਖ ਲੈ ਸੁੱਕਾ ਹੀ ਪਿਆ ਯਾਰ, ਸਾਫ਼ ਹੀ ਪਿਆ ਮੇਰੇ ਹਿਸਾਬ ਨਾਲ ਤਾਂ।
ਆਹੋ, ਇਹਨੂੰ ਫਿਰ ਉਸੇ ਸਾਲ
ਇਹ ਸ਼ੀਸ਼ਾ ਆਉਂਦਾ ਇਲੈਕਟ੍ਰੀਸ਼ੀਅਨ ਆਪਣੇ ਡੈਂਟਰ ਜਿਹਾ ਆਉਂਦਾ, ਉਹ ਦੇਖ ਲੈਂਦਾ ਹੈਗਾ।
ਹੋਰ ਤਾਂ ਹੀ ਮੈਂ ਬੰਦ ਕਰੂੰਗਾ ਤਾਂ ਹੀ ਪਾਣੀ।
ਨਹੀਂ ਹੁਣ ਤੱਕ ਰਿਹਾ ਤਾਂ ਜਮਾ ਹੀ ਨਹੀਂ ਹੋਇਆ ਨਹੀਂਗਾ ਸਾਡੇ ਤਾਂ। ਉਹ ਮਾੜਾ ਮੋਟਾ ਕਹਿੰਦੇ ਪਲੱਗ ਪਲੁੱਗ ਹਾਲਦਾ ਹੈਗਾ।
ਇਹ ਨਾ ਪਾਣੀ ਆਪਾਂ ਤਾਂ ਹੀ ਮਾਰਾਂਗੇ ਨਾ ਵੀ ਜਦੋਂ
ਚੱਲੂਗੀ। ਆਹ ਨੱਪ, ਆਹ ਨੱਪ ਕੇ ਬਸ ਇੱਕ ਵਾਰੀ ਛੱਡ ਦੇ।
ਯਾਰ ਉਹ ਗੱਡੀ ਉਹਨਾਂ ਨੇ ਬਾਤ ਕਰਨੀ, ਉਹ ਫਿਰ ਦਵਾ ਦਵਾ ਆਇਆ।
ਆਹ ਦੇਖੋ, ਹੁਣ ਨੱਪੋ।
ਸੁੱਚ ਲਾ ਸੁੱਚ।
ਸੁੱਚ ਤਾਂ ਲੱਗੀ ਆ।
ਸੁੱਚ ਤਾਂ ਨਹੀਂ, ਬਹਿ ਜਾ ਬਸ।
ਇੱਕ ਮਿੰਟ, ਇੱਕ ਮਿੰਟ ਪਰੇ ਹੋ।
ਇਹ ਤੇ ਚੱਲਦੀ ਆ।
ਖੜ ਜਾ,
ਹੁਣ ਚੱਲੋ।
ਚੱਲ ਵੀ। ਕੱਲ ਬਹੁਤ ਖਾਲੇ ਗੋਲ ਗੱਪੇ। ਫੋਟੋ ਦੇਖ ਲਾਈ ਚੰਦਰੇ ਨੇ। ਆਹ ਡੈਂਟਰ ਸਾਹਿਬ ਡੋਲੇ ਲਈ ਜਾਂਦਾ। ਹੋਰ ਹੀ ਡੈਂਟਰ ਸਾਹਿਬ
ਇੱਕ ਮਿੰਟ, ਸਕੂਟਰ ਤੇ ਯਾਰ ਦੁਕਾਨ ਤੇ, ਦੁਕਾਨ ਤੇ ਜਾ ਕੇ।
ਤੇ ਹੈਂ ਤੂੰ ਬੈਠ ਇੱਕ ਮਿੰਟ, ਤੇਰੇ ਨਾਲ ਗੱਲਬਾਤ ਕਰਨੀ ਹੈ ਯਾਰ।
ਇੱਕ ਮਿੰਟ 'ਚ ਆ ਗਿਆ ਬਸ।
ਓ ਯਾਰ ਇੱਕ ਮਿੰਟ, ਤੇਰੇ ਨਾਲ ਗੱਲਬਾਤ ਕਰਨੀ, ਤੂੰ ਬੈਠ। ਇਹ ਭਾਈ ਆਪਣਾ ਡੈਂਟਰ ਆ ਤੇ ਹੁਣ ਬੈਠੇ ਤਾਂ ਹੈਗੇ ਆ ਆਪਾਂ ਮਕੈਨਿਕ ਦੀ ਦੁਕਾਨ ਤੇ, ਜੀਤੂ ਦੀ ਤੇ। ਤੇ ਆਹ ਬਾਈ ਤੋਂ ਆਪਾਂ ਜਿਹੜਾ ਸੀਗਾ ਆਪਣੇ ਬਾਰੀਆਂ ਬੂਰੀਆਂ ਦੇ ਵਿੱਚ ਜਿਹੜਾ ਫੋਮ ਫੂਮ ਤੇ ਹੋਰ ਸੈਟਿੰਗ ਬੈਟਿੰਗ ਕਰਵਾ ਕੇ ਲਿਆਂਦੀ ਸੀ ਗੱਡੀ ਦੀ। ਬਾਈ ਕੀ ਨਾਮ ਆਪਣਾ ਤੇ ਕਿੱਥੇ ਰਹੀ ਆਪਣੀ ਦੁਕਾਨ ਵੀਰੇ?
ਮੇਰਾ ਨਾਮ ਸੁਨੀਲ ਹੈ ਬਾਈ ਜੀ। ਅਬੋਹਰ ਰੋਡ ਤੇ ਲਸਕ ਹੋਟਲ ਦੇ ਸਾਹਮਣੇ।
ਮਲੋਟ ਸ਼ਹਿਰ ਦੇ ਵਿੱਚ ਪੈ ਜਾਂਦੀ ਹੈ। ਤੇ ਕੰਮ ਕੁੰਮ ਬਾਈ ਵਰਗਿਆਂ ਨੇ ਬਾਈ ਇੱਕ ਨੰਬਰ ਕਰਕੇ ਦਿੱਤਾ ਆਪਣਾ ਸਾਰਾ ਓਕੇ ਦੀ ਰਿਪੋਰਟ। ਜਿਹੜੀ ਬਾਰੀਆਂ ਚੋਂ ਬਾਜ ਬੂਜ ਆਉਂਦੀ ਸੀ ਜਾਂ ਕੋਈ ਹੋਰ ਸੀਗਾ ਮਾੜਾ ਮੋਟਾ, ਉਹ ਸਾਰਾ ਕੁਝ ਲਾਈਟਾਂ ਲੂਟਾਂ ਦੀ ਵੀ ਸਾਫ਼ ਸਫਾਈ ਕਰਤੀ ਸੀਗੀ। ਉਹਨਾਂ ਦੇ ਉੱਤੇ ਆਪਣੇ ਕੀ ਕਹਿੰਦੇ ਆ ਉਹ ਰਬਿੰਗ ਵਗੈਰਾ ਮਾਰਤੀ ਸੀ ਬਾਈ ਨੇ। ਤੇ ਬਾਕੀ ਬਾਈ ਦਾ ਨੰਬਰ ਸ਼ੇਅਰ ਕਰ ਦਿੰਦੇ ਆ, ਜੇ ਕਈ ਵਾਰੀ ਕੋਈ ਮਲੋਟ ਏਰੀਏ ਦੇ ਵਿੱਚ ਕਿਸੇ ਨੇ ਬੰਦੇ ਨੇ ਕੋਈ ਡੈਂਟਿੰਗ ਵੈਂਟਿੰਗ ਦਾ ਕੰਮ ਕਰਵਾਉਣਾ ਹੋਵੇ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਖੁਸ਼ਦਿਲੀ ਬੰਦਾ ਹੈਗਾ, ਰੀਲ ਵਾਲਾ ਕੰਮ ਕਰਦਾ। ਬਾਈ ਆਦਾ ਨੰਬਰ ਵਗੈਰਾ ਬੋਲ।
8427199456।
84 71 71 84271 99456 ਤੇ ਸੁਨੀਲ ਬਾਈ ਦਾ ਨਾਮ ਆਏਗਾ।
271 99। ਹਾਂਜੀ, 99456।
ਓਕੇ ਜੀ, ਹੁਣ ਕਿੱਧਰ ਚੱਲੇ ਸੀ?
ਹੁਣ ਤਾਂ ਭਰਾਵਾ ਰੋਟੀ ਖਾਣ ਚੱਲੇ।
ਰੋਟੀ ਖਾਣ ਚੱਲੇ ਸੀ, ਠੀਕ ਹੈ। ਸ਼ਹਿਰ ਮਲੋਟ ਦੀਆਂ ਸੜਕਾਂ ਤੇ ਆਪਾਂ ਨੂੰ ਹੋ ਗਈ ਸ਼ਾਮ ਇੱਥੇ, ਤੇ ਆਪਣਾ ਜਿਹੜਾ ਨਾਲ ਡੈਂਟਰ ਬਾਈ ਸੀ ਉਹ ਪਿਆ ਸੁੱਤਾ। ਟੈਲੀਫੋਨ ਹੀ ਦੇਖੀ ਨਾ ਰਹਿਣਾ, ਤੈਨੂੰ ਹੋਰ ਕੋਈ ਕੰਮ ਨਹੀਂ ਐ ਦਿਨ ਹੈ।
ਤੁਸੀਂ ਫਸਾਇਆ ਭਰਾਵਾ, ਤੁਸੀਂ ਫਸਾਇਆ ਮੈਨੂੰ।
ਮੈਂ ਤਾਂ ਕਾਹਦੇ ਨਾਲ ਫਸਾਇਆ ਯਾਰ, ਮੈਂ ਕਹਿੰਦਾ ਤੂੰ ਬਦਲਾ ਲਈ ਜਾਂਦਾ ਕੋਈ। ਤੇ ਹੁਣ ਆਇਆ ਇਲੈਕਟ੍ਰੀਸ਼ਨ ਕੋਲੇ, ਲਾਈਟਾਂ ਲੂਟਾਂ ਦੀਆਂ ਸੈੱਟ ਵੈਟ ਕਰਾਉਣਾ। ਤੇ ਮੈਂ ਇੱਧਰਲਾ ਨਹੀਂ ਜਾਗਦਾ ਪਾਸਿੰਗ ਦੀ ਉੱਪਰ ਆ।
ਪਾਸਿੰਗ ਦਾ ਕਰਦਾ।
Shiv Sagar kulfi mix ice cream ਵਾਲਾ। माल पत्ते की खूब भर देना भाई साहब। क्या नाम क्या है आपका? है विजय।
विजय।
रुक क्यों गए? चलते चलते काम करो ना, हैं बात भी करते रहो। विजय जी कौन सी कुल्फी बजती है, इसको क्या कहते हैं?
सोफ्टी।
हैं सॉफ्टी?
सोफ्टी।
इसको वो नहीं कहते, कौन वाली कुल्फी नहीं कहते?
वो भी कहते हैं, सोफ्टी भी कहते हैं।
ठीक है, और जो डक्के वाली होती है उसको क्या कहते हैं?
उनको खोए वाले कहते हैं, डक्के वाले कहते हैं।
खोए वाली और डक्के वाली। सॉफ्ट ही क्या करेंगे आज तो बाद में, हमको मालूम नहीं था यार। जी आप खुद रेडी करते हो, घर पे बनाते हो आइसक्रीम?
हाँ जी, ऐसे।
किस चीज क्या इसमें यूज करते हो, किस चीज की बनाते हो?
ये दूध की बना।
दूध और बीच क्या डालते हो इसका फ्लेवर के लिए?
दूध और फ्लेवर बस दोनों, और शक्कर डालते हैं।
फिर उसको फ्रिज में कर देते हो।
ठंडा करना।
कितने की होगी ये? कितने की?
20 रुपये।
एक है या दोनों 20 की?
नहीं, ये
ठीक है, खा लें फिर पेमेंट करते हैं। पहले खा लें, टेस्ट देख लें, फिर पेमेंट करेंगे। ਲਾਡੀ ਫੌਜੀ, ਇਹ ਗੱਡੀ ਦੀ ਪਾਰਟੀ ਆ ਬਾਈ। ਗੱਡੀ ਫਾਜ਼ਿਲਕਾ ਵਾਲੀ ਜਾਂਦੀ ਆ। ਜਾਣਾ ਨਹੀਂ ਡਿਊਟੀ ਨਹੀਂ ਜਾਣਾ? ਫੌਜੀ ਬਾਤ ਡਿੱਕੀ ਜਾਂਦਾ ਤੈਨੂੰ, ਤੁਹਾਡਾ ਸਾਹਿਬ ਡਿੱਕੀ ਜਾਂਦਾ ਹੈ।
ਜਾਵਾਂਗੇ 15 ਦਿਨਾਂ ਨੂੰ।
ਤੁਹਾਡੇ ਸਾਹਿਬ ਨੂੰ ਨਾ ਵੀਡੀਓ ਬਣਾ ਕੇ ਭੇਜਦਾ ਵੀ ਇਹ ਜਿਹਾ ਬਾਹਰੋਂ ਗੰਦ ਪਿੱਲ ਖਾਂਦਾ ਜੀ, ਸਿਹਤ ਖਰਾਬ ਕਰਕੇ ਮੁੜੂ ਸਰ ਜੀ ਇਹ।
ਸਾਰਾ ਟੱਬਰ ਉਹਨਾਂ ਦਾ ਲੌਂਕਿਆ ਪਿਆ ਹੈਗਾ ਤੇ ਹੁਣ ਅੱਜ ਵੀ ਕਰੀ ਜਾਂਦਾ ਹੈ। ਟਾਈਮ ਲੱਗੂ ਤਾਂ ਕੰਮ ਵੀ ਵਧੀਆ ਕਰਕੇ ਦੇਣਗੇ ਬਈ। ਇੱਕ ਨਾ ਥੋੜਾ ਯਾਰ ਸ਼ੀਸ਼ੇ ਵੀ ਦੇਖ ਲਈਏ ਇਹਦੇ,
ਕਿਹੜੀ ਚੀਜ਼?
ਆਪਣੇ ਸ਼ੀਸ਼ਿਆਂ ਵਾਲੀ ਸੁੱਚ ਜੀ ਦੇਖਣ ਵਾਲੀ ਹੈਗੀ। ਉਹ ਕਈ ਵਾਰੀ ਤਾਂ ਹੋ ਜਾਂਦੇ ਆ, ਕਈ ਵਾਰੀ ਹੁੰਦੇ ਨਹੀਂਗੇ। ਸਮਾਂ ਭਾਈ ਇਸ ਵੇਲੇ 6:15 ਵਜੇ ਦਾ ਹੋ ਗਿਆ ਤੇ ਆਪਾਂ ਹਜੇ ਮਲੋਟ ਹੀ ਫਿਰਦੇ ਆ। ਮਲੋਟ ਇੱਧਰ ਆਪਣੇ ਸਾਰੀ ਕਾਰ ਮੰਡੀ ਆ ਗਈ, ਕਾਰ ਬਾਜ਼ਾਰ ਆ ਗਿਆ ਇਹ। ਇਹ ਦਾਣਾ ਮੰਡੀ ਦੇ ਵਿੱਚ ਇੱਥੇ ਹੀ ਆ ਨਾਲ ਹੀ। ਤੇ ਜੇ ਕੋਈ ਜੀਪਾਂ ਜੂਪਾਂ ਦਾ ਕੰਮ ਕਰਾਉਣਾ ਕਿਸੇ ਨੇ ਤਾਂ ਉਹ ਤਾਂ ਜ਼ਿਆਦਾ ਆਪਣੇ ਡੱਬ ਵਾਲੀ ਮਸ਼ਹੂਰ ਹੈ, ਤੇ ਗੱਡੀਆਂ ਕੰਨੋਂ ਕਾਰਾਂ ਕੰਨੋਂ ਮਲੋਟ। ਇੱਥੇ ਮਲੋਟ ਕਾਰਾਂ ਦਾ ਗੜ੍ਹ ਵੱਜਦਾ ਇਹ। ਜੇ ਜੀਪਾਂ ਜੂਪਾਂ ਕਿਸੇ ਨੇ ਤਿਆਰ ਕਰਾਉਣੀ ਹੈਗੀ ਤਾਂ ਉਹ ਭਾਈ ਡੱਬ ਵਾਲੀ, ਪਰ ਉਹ ਤਿਆਰ ਕਰਾਉਣ ਦਾ ਮਤਲਬ ਇਹ ਹੁੰਦਾ ਜੀਪ ਜੇ ਕਿਸੇ ਨੇ ਤਿਆਰ ਕਰਾਉਣੀ ਤਾਂ ਵੀ ਉੱਥੇ ਕੋਲੇ ਆ ਕੇ ਤਿਆਰ ਕਰਾ ਲੇ। ਚੱਲਦੇ ਆ ਗੱਡੀ ਦਾ ਦੇਣੇ ਕਿੰਨਾ ਕੰਮ ਧੰਦਾ ਹੋ ਗਿਆ, ਕਿੰਨਾ ਕਰਿਆ ਗਿਆ। ਇਲੈਕਟ੍ਰੀਸ਼ੀਅਨ ਕੋਲੇ ਕਿਰਾਂ ਖੜਾ ਰੱਖਿਆ ਸੀ, ਡੈਂਟਰ ਕੋਲੇ ਫੇਰ ਇੱਕ ਗੇੜਾ ਮਾਰਨਾ ਹੈਗਾ। ਇਲੈਕਟ੍ਰੀਸ਼ੀਅਨ ਤੋਂ ਕੰਮ ਕਰਾ ਕੇ ਮੁੜ ਕੇ ਫੇਰ ਆ ਗਏ ਭਾਈ ਆਪਾਂ ਸ਼੍ਰੀ ਬਾਲਾ ਜੀ ਡੈਂਟਰ ਦੇ। ਉਹ ਕੀ ਕਰੀ ਜਾਂਦਾ, ਇੱਧਰ ਹੀ ਲਿਆਣਾ ਇਸੇ ਦੀ ਲਾ
ਉਹ ਦੋਵਾਂ ਦੇ ਲਾਉਣ।
ਆ ਟੇਪ ਜੀ ਯਾਰ ਲਾ ਕੇ ਲਾ ਦੇ। ਲੈ ਚੋਬਰਾ, ਨਾਮ ਕੀ ਹੈ ਤੇਰਾ?
ਮੋਹਿਤ ਵਰਮਾ।
ਮੋਹਿਤ ਵਰਮਾ। ਮੋਹਿਤ ਵਰਮਾ ਸੁਣੀਦਾ ਕਹਿੰਦੇ ਚੋਬਰ ਦਾ ਨਾਮ, ਮੁੱਛਾਂ ਕੁੰਡੀਆਂ ਤੇ ਰੰਗ ਰੂਪ ਦਾ ਮੁੰਡਾ, ਨੈਣ ਨਕਸ਼ਤਰ ਦਾ ਸੋਹਣਾ। ਤੇ ਭਾਈ ਪੂਰਾ ਬੀਚ ਹੀ ਬਣਵਾਈ ਬੈਠਾ ਹੈਗਾ ਬਾਂਹ ਤੇ ਡੌਲੇ ਤੇ ਹੈ। ਸੋਹਣਾ ਕਰਦਾ ਮੁੰਡਾ ਕੰਮ ਧੰਦਾ। ਰਵਿੰਗ ਵਗੈਰਾ ਇਹਦੀ ਕਰਵਾਉਣੀ ਹੈ ਤੇ ਬਾਈ ਬਣ ਕੇ ਉਦੋਂ ਤੇਰੇ ਕੋਲੇ ਛੱਡ ਕੇ ਜਾਵਾਂਗੇ ਤੇ ਤਸੱਲੀ ਨਾਲ ਕੰਮ ਕਰ ਦਿਓ ਚੰਗਾ ਇਹਦਾ।
ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਬਾਕੀ ਤੁਹਾਡਾ ਆਪਾਂ ਕੰਟੈਕਟ ਨੰਬਰ ਤੁਹਾਡੇ ਦੂਜੇ ਨੇ ਬੋਲਦਾ, ਜੇ ਕਿਸੇ ਨੇ ਕੋਈ ਕੰਮ ਧੰਦਾ ਕਰਾਉਣਾ ਹੋਵੇ ਤਾਂ ਤੁਹਾਡੇ ਨਾਲ ਆਪੇ ਉਹ ਕਟਰ ਚੱਕ ਲਿਆਣਾ, ਲੋੜ ਹੀ ਨਹੀਂ।
ਬਸ ਹੱਥ ਨਾਲ ਹੀ ਸਹੀ ਹੈ। ਕਟਰ ਦੀ ਲੋੜ ਹੀ ਨਹੀਂ ਆਪਾਂ ਨੂੰ।
ਠੀਕ ਹੈ ਬਾਈ ਮਿੱਤਰਾ, ਬਸ ਦੋਵੇਂ ਪਾਸੇ ਲਾਉਣੀ ਹੈ।
ਬਸ ਬਹੁਤ ਨਾ ਕਿ ਇੰਸਟਾ ਤੇ ਪਾਉਣੀ ਬਸ।
ਲੈ ਆ ਲੈ ਬੋਲੀ ਜਾ, ਬਸ ਤੇਰੇ ਰਿਕਾਰਡ ਕਰ ਲਈ। ਹੁਣ ਤੂੰ ਆਪ ਹੀ ਦੇਖ ਲਈ ਕਿੱਥੇ ਜਾਂਦਾ ਇਹ। ਕਾਨ ਵੱਜ ਨਾ ਰਵੇ ਕੋਈ, ਟੇਢੀ ਸਿੱਧੀ ਨਾ ਹੋਵੇ ਕਿਸੇ ਪਾਸੋਂ, ਬਸ ਦੇਖ ਲਾ।
ਨਹੀਂ, ਚੈੱਕ ਕਰ ਲਾ ਭਾਵੇਂ ਜਿਵੇਂ ਲੱਗੀ ਉਵੇਂ ਲਾ।
ਪਰਲੇ ਪਾਸੇ ਉੱਚੀ ਲੱਗਦੀ ਹੈ।
ਨਹੀਂ ਨਹੀਂ, ਸਹੀ ਹੈ।
ਮਲੋਟ ਤੇਰਾ ਕਾਰਾਂ ਦਾ ਵੇ ਗੜ ਵੱਜਦਾ ਹਾਏ। ਲੈ ਬਾਈ ਹੁਣ ਇਹਨੂੰ ਪੱਟ ਲਾ ਤੇ ਇਹਨੂੰ ਪੱਟ ਕੇ ਦੁਬਾਰੇ ਲਾਉਣੀ ਹੈ। ਤਾਂ ਮੈਂ ਹੀ ਲਾਇਆ ਸੀ, ਇਹ ਮੈਂ ਹੀ ਉਹੀ ਲਾਇਆ ਸੀ ਮਾੜਾ ਜਿਹਾ ਪਿਆ।
ਇਹ ਦੁਬਾਰਾ ਲਾਉਣੀ ਆ? ਅੱਛਾ ਹੀ ਲਾਤਾ ਕਿ।
ਲਓ ਜੀ, ਗੱਡੀ ਦਾ ਆਪਣਾ ਸਾਰਾ ਲਗਭਗ ਕੰਮ ਧੰਦਾ ਜਿਹੜਾ ਸੀਗਾ ਉਹ ਹੋ ਗਿਆ ਤੇ ਹੁਣ ਆਪਾਂ ਚੱਲੇ ਆ ਲਾਡੀ ਕੇ ਪਿੰਡ ਭਾਈ, ਇਹਨਾਂ ਦੇ ਘਰੇ, ਤੇ ਲਾਡੀ ਨੂੰ ਲੈਣ ਭੇਜਿਆ ਸਬਜ਼ੀ। ਉਹ ਉੱਥੇ ਘਰੋਂ ਫੋਨ ਆਇਆ ਸੀਗਾ, ਕਹਿੰਦੇ ਭਾਈ ਸਬਜ਼ੀ ਲੈ ਆਇਓ। ਉਹ ਦੁਕਾਨ 'ਚ ਉੱਥੇ ਫਿਰਦਾ, ਉਹ ਫਿਰਦਾ। ਆ ਜਾ ਆ ਜਾ ਆ ਜਾ। ਤੇ ਬਾਕੀ ਹੁਣ ਚੱਲਦੇ ਆ ਘਰੇ। ਇਹਨਾਂ ਘਰੇ ਆਪਣੇ ਰਿਸ਼ਤੇਦਾਰ ਹੋਰ ਵੀ ਆਏ ਹੋਏ ਨੇ। ਰਿਸ਼ਤੇਦਾਰ ਕੌਣ ਨੇ? ਰਾਜਵੀਰ ਤੇ ਬੇਅੰਤ ਦੀ ਭੈਣ, ਉਹ ਦੋਵੇਂ ਵੀ ਆਏ ਹੋਏ ਨੇ। ਤੇ ਉਸ ਤੋਂ ਬਾਅਦ ਮਾਸੀ ਕੇ ਪਿੰਡ ਵੀ ਜਾਣਾ ਇਹਨਾਂ ਦੇ, ਤੇ ਕਰਦੇ ਆ ਗੱਲਬਾਤ ਅੱਗੇ ਜਾ। ਸਮਾਂ 7:20 ਦਾ ਹੋ ਗਿਆ ਭਾਈ, ਤੇ ਆਪਾਂ ਮਲੋਟੋਂ ਪਿੰਡ ਨੂੰ ਜਾ ਰਹੇ ਆ। ਤੇ ਰਸਤੇ 'ਚ ਹੁਣੇ ਉੱਥੇ ਭਾਰਤ ਪੈਟਰੋਲੀਅਮ ਤੋਂ ਤੇਲ ਪਵਾ ਕੇ ਲਿਆਂਦਾ ਸੀ 1000 ਰੁਪਏ ਦਾ। ਇਹ ਪਹਿਲਾਂ ਬਲਿੰਕ ਜੀ ਕਰ ਰਹੀ ਸੀਗੀ ਬੱਤੀ, ਤੇਲ ਜਮਾ ਘੱਟ ਸੀਗਾ। ਤੇ ਹੁਣ ਜਦੋਂ ਅਸੀਂ ਵੀਡੀਓ ਦਾ ਨਾਮ ਲਿਆ ਤਾਂ ਇੱਕ ਡੰਡਾ ਇਹਦਾ ਜਗਾ ਗਈ, ਪਰ 1000 ਦਾ ਤੇਲ ਪਵਾਇਆ ਤੇ ਇਹਨੂੰ 2 ਤੋਂ 3 ਡੰਡੇ ਦਾ ਘੱਟੋ ਘੱਟ ਜਗਾਉਣੇ ਚਾਹੀਦੇ ਆ, ਕਿਉਂਕਿ 500 ਦਾ ਪਾਇਆ ਸੀ ਉਦੋਂ 500 ਨਾਲ ਹੀ ਤਿੰਨ ਤਾਂ ਜਗਾ ਗਈ ਸੀਗੀ ਲਾਡੀ ਦੇ ਦੱਸਣ ਮੁਤਾਬਕ। ਤੇ ਲਾਡੀ ਦੇ ਹੁਣ ਪੈ ਰਹੇ ਆ ਹੌਲ ਵੀ ਕਿਤੇ ਰਾਹ 'ਚ ਖੜ ਖੁੜ ਨਾ ਜਾਵੇ। ਲਾਡੀ ਸਿੱਧਾ ਨਹੀਂ ਝਾਕਦਾ, ਇੱਧਰ ਬੱਤੀ ਕੰਨੀ ਝਾਕੀ ਜਾਂਦਾ ਵੀ ਇੱਕ ਵੱਧ ਗਿਆ ਕਹਿੰਦਾ ਹੈਂ। ਲਓ ਜੀ, ਫੌਜੀ ਸਾਹਿਬ ਦੀ ਕਹਿੰਦੇ ਟ੍ਰੇਨਿੰਗ ਚੱਲ ਰਹੀ ਹੈ। ਟ੍ਰੇਨਿੰਗ ਕਾਹਦੀ ਚੱਲ ਰਹੀ ਹੈ? ਗੱਡੀ ਸਿੱਖਣ ਦੀ। ਬਦਲ ਲਾ ਕੇ ਇੱਥੋਂ ਨਹਿਰਾਂ ਤੋਂ ਬਚਾ ਕੇ ਟਪਾ ਲਈ, ਕਿਤੇ ਨਹਿਰ ਦੇ ਵਿੱਚ ਤਾਰਦਾ, ਮੈਨੂੰ ਤੈਰਨਾ ਨਹੀਂ ਆਉਂਦਾ। ਸੱਚੀ ਨਹੀਂ ਤੈਰਨਾ ਆਉਂਦਾ ਮੈਨੂੰ।
ਮੈਨੂੰ ਤਾਂ ਆਪ ਨਹੀਂ ਆਉਂਦਾ, ਮੈਨੂੰ ਵੀ ਨਹੀਂ ਆਉਂਦਾ।
ਹੈਂ, ਸਾਹਮਣੇ ਆ ਗਈਆਂ ਭਾਈ ਵੱਡੀਆਂ ਨਹਿਰਾਂ, ਇਹ ਥੇੜੀ ਵਾਲੀਆਂ ਨਹਿਰਾਂ ਹੀ ਵੱਜਦੀਆਂ, ਫੁੱਲ ਵਗੈਰਾ ਵੀ ਉੱਥੇ ਲੋਕ ਤਾਰਦੇ ਆ। ਨਹਿਰ ਵੀ ਫੁੱਲ ਭਰੀ ਵੀ ਆ।
ਹਾਂ, ਬੱਸ ਆਉਂਦੀ ਵੀ ਜਾਂਦਾ
ਇਹ ਆਪਣੇ ਲਈ ਚੱਲ ਆਪਣੇ ਆਪ ਹੀ ਰੋਕ ਲੈਣਾ, ਟਰੈਕਟਰ ਸੀਗਾ, ਫਿਰ ਕਿੱਡੀ ਗੱਲ ਸੀਗਾ, ਕਰ ਦੇਣਾ ਸੀਗਾ।
ਉੱਥੇ, ਉਹਨੇ ਉਹ ਕਰ ਦੇਣਾ।
ਗੱਡੀ ਤੇ ਗੱਡੀ ਚੜੀ ਪਈ ਆ, ਉਹ ਚਿੱਟੀ ਜੀ ਭਾਈ ਰਾਜਵੀਰ ਕੀ ਆ, ਆਹ ਆਪਣੀ ਆ, ਆਹ ਹੈਗੀ ਆ ਲਾਡੀ ਕੀ।
ਤੇ ਇਸੇ ਨਾਲ ਹੀ ਭਾਈ ਅੱਜ ਦਾ ਆਪਣਾ ਜਿਹੜਾ ਬਲੌਗ ਆ ਇੱਥੇ ਹੀ ਸਮਾਪਤ ਹੁੰਦਾ, ਸਮਾਪਤੀ ਵੱਲ ਵੱਧਦਾ ਭਾਈ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਭਾਈ ਫੋਲੋ ਕਰ ਲਿਓ। ਤੇ ਕੱਲ ਨੂੰ ਜਿਹੜਾ ਹੈਗਾ ਰੱਖੜੀਆਂ ਵਗੈਰਾ ਬੰਨਣੀਆਂ ਲਾਡੀ ਵਰਗਿਆਂ ਦੇ, ਤੇ ਬਾਕੀ ਭਾਈ ਆਪਾਂ ਪਿੰਡ ਜਾਣਾ ਹੈਗਾ। ਅੱਜ ਬੰਨਣੀਆਂ ਸੀ, ਅੱਜ ਮਿਸਤਰੀਆਂ ਕੋਲ ਹੀ ਕਾਫੀ ਲੇਟ ਹੋ ਗਏ ਤੇ ਬਲੌਗ ਬਾਕੀ ਛੋਟਾ ਹੀ ਰਿਹਾ ਅੱਜ ਦਾ, ਕਿਉਂਕਿ ਮਿਸਤਰੀਆਂ ਕੋਲ ਹੀ ਸਾਰਾ ਦਿਨ ਲਗਭਗ ਟੱਪ ਗਿਆ। ਹੁਣ ਚੱਲਦੇ ਆਂ ਹਜੇ ਇਹਨਾਂ ਦੀ ਮਾਸੀ ਕੇ ਪਿੰਡ ਜਾ ਕੇ ਆਉਣਾ ਤੇ ਉਦੋਂ ਬਾਅਦ ਭਾਈ ਆ ਕੇ ਸੌਵਾਂਗੇ। ਟਾਈਮ ਹੋ ਗਿਆ ਖਾਸਾ। ਠੀਕ ਹੈ ਜੀ, ਇਸੇ ਨਾਲ ਹੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।